ਨੇ ਮੈਂ ਨਹੀਂ ਬੰਨਾ ਚਾਹੁੰਦਾ ਇਹ ਚਰਨ ਜੀ ਚੰਨੀ ਭਾਜੀ ਸੀ ਮਨ ਮੈਂ ਪੀਐਮ ਬਣੂੰਗਾ ਜੀ ਮੈਂ ਪੀਐਮ ਬੰਨਾ ਚਾਹੁੰਦਾ ਮੈਂ ਸੀਐਮ ਦਾ ਉਹਦਾ ਚੰਨੀ ਭਾਜੀ ਨੂੰ ਚਾਹੀਦਾ ਅਰੇ ਗਮਾਂ ਮਾਂ ਰਾਨੀ ਅਹ ਨੀਟੂ ਇਸ ਵਾਰ ਆਪ ਜੋ ਪੰਜਾਬ ਮੇਂ ਚਾਰ ਜਗ੍ਹਾ ਉਤਚਨਾਵ ਹੋ ਰਹੇ ਹੈ ਵਾਪੇ ਨਜ਼ਰ ਨਹੀਂ ਆ ਰਹੇ ਹੋ ਕੀ ਕਰ ਰਹੇ ਹੋ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਪਰ ਜੈ ਭਗਵਾਨ ਵਾਲਮੀ ਜੈ ਗੁਰੂ ਰਵਿਦਾਸ ਧੰਤਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਹਾਲੇਲੂਇਆ ਗੋਸਪਾਖ ਖੁਸ਼ ਜਾਂਦਾ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ ਉਹ ਹੀ ਰੰਕਾਰ ਮੈਂ ਤੇਰੀ ਸ਼ਨਾ ਔਰ ਜੈ ਕਬੀਰ ਧੰ ਕਬੀਰ ਜਕਾਰਾ ਮਾ ਚਿੰਤਪੁਨੀ ਦਾ ਬੋਲ ਸੱਚੇ ਦਰਬਾਰ ਕੀ ਜੈ ਦੇਖੋ ਜੀ ਮੈਂ ਤੇ ਮੇਰੇ ਬੰਦੇ ਖੜੇ ਆਉਂਦੀ ਉੱਥੇ ਤੇ ਉਹਦੇ ਵਾਸਤੇ ਮੈਂ ਆਪਣੇ ਪੂਰਾ ਜੋਰ ਲਾਉਂਗਾ ਇੱਕ ਗਿੱਦੜ ਵਾਹੇ ਖੜੇ ਆ ਤੇ ਇੱਕ ਬਰਨਾਲੇ ਖੜੇ ਆ ਤੇ ਮੈਂ ਵੀ ਖੜਾ ਹੋਣ ਗਿਆ ਸੀ ਸਰਕਾਰਾਂ ਨੇ ਕਿਸੇ ਤਰੀਕੇ ਨਾਲ ਮੈਨੂੰ ਡੇਟ ਦਾ ਨਹੀਂ ਪਤਾ ਲੱਗਦਾ ਜੇ ਮੈਨੂੰ ਡੇਟ ਦਾ ਪਤਾ ਲੱਗ ਜਾਂਦਾ ਤੇ ਮੈਂ 40 ਸੀਟਾਂ ਤੇ ਇੱਕ ਚਾਰੇ ਬੰਦੇ ਖੜੇ ਕਰਨੇ ਸੀ ਆਪਣੇ ਫੈਮਿਲੀ ਮੈਂਬਰ ਜਿਹੜੇ ਚਾਰੇ ਚਾਰਾਂ ਦੀ ਵੋਟਾਂ ਨਹੀਂ ਪਈਆਂ ਸੀਗਾ ਮੈਂ ਉਹੀ ਬੰਦੇ ਖੜੇ ਕਰਨੇ ਸੀ ਤੇ ਮੈਂ ਹੁਣ ਤੇ ਇੱਕ ਬਸ ਇੰਡੀਆ ਕੋ ਭਾਰਤ ਦੇਸ਼ ਕੋ ਛੋਟੀ ਜੀ ਬੇਨਤੀ ਕਰਨਾ ਚਾਹੁੰਦਾ ਮੈਨੂੰ ਤੁਸੀਂ ਇੱਕ ਮੌਕਾ ਦਿਓ ਔਰ ਮੈਨੂੰ ਤੁਸੀਂ ਪੀਐਮ ਬਣਾਓ ਤੇ ਮੈਂ 4 ਘੰਟੇ ਵਾਸਤੇ ਜਿਹੜਾ ਦੇਸ਼ ਅਮੀਰ ਨਾਲ ਕਰਕੇ ਦਿਖਾਏ ਜੋ ਮਰਜ਼ੀ ਕਰਕੇ ਅਛ ਚਰਨਜੀਤ ਸਿੰਘ ਚੰਨੀ ਨੇ ਬੀਤੇ ਦਿਨਾਂ ਇੱਕ ਸਟੇਟਮੈਂਟ ਦਿੱਤੀ ਹੈ ਉਹਨਾਂ ਨੇ ਕਿਹਾ ਹੈ ਕਿ ਇਹ ਹੋਰ ਕੋਈ ਰਾਜਨੇਤਾ ਪੰਜਾਬ ਦਾ ਸੀਐਮ ਨਹੀਂ ਬਣ ਸਕਦਾ ਪਰ ਨੀਟੂ ਛਟਰਾ ਵਾਲਾ ਪੰਜਾਬ ਦਾ ਸੀਐਮ ਬਣ ਸਕਦਾ ਨਹੀਂ ਮੈਂ ਨਹੀਂ ਬੰਨਾ ਚਾਹੁੰਦਾ ਇਹ ਚਰਨਜੀਤ ਚੰਨੀ ਭਾਜੀ ਸੀਐਮ ਮੈਂ ਪੀਐਮ ਬਣੂੰਗਾ ਮੈਂ ਪੀਐਮ ਬਣਨਾ ਚਾਹੁੰਦਾ ਮੈਂ ਸੀਐਮ ਦਾ ਉਹੜਾ ਚੰਨੀ ਭਾਜੀ ਨੂੰ ਚਾਹੀਦਾ ਕਿਉਂਕਿ ਚੰਨੀ ਭਾਜੀ ਤੋਂ ਜੇ ਕੋਈ ਹੋਰ ਬੰਦਾ ਬਣਿਆ ਤੇ ਪੰਜਾਬ ਦਾ ਬੇੜਾਗਰ ਕੋਨਾ ਇੰਡੀਆ ਦਾ ਭਾਰਤ ਦੇਸ਼ ਦਾ ਬੇੜਾਗਰ ਕੋਨਾ ਕਿਉਂਕਿ ਉਹਨਾਂ ਨੇ ਪੁਲਿਸ ਮਹਿਕਮੇ ਦੀ ਤਨਖਾਹ ਵਧਾਈ ਸੀ ਸਰਕਾਰੀ ਮਹਿਕਮਿਆਂ ਦੀਆਂ ਤਨਖਾਹਾਂ ਵਧਾਈਆਂ ਸੀ ਫਿਰ ਉਹ ਕਹਿੰਦੇ ਸੀ ਜਿਹੜੇ ਪੈਨਸ਼ਨ ਰੋਕੀਆਂ ਉਹਨਾਂ ਨੂੰ ਬਹਾਲ ਕਰਾਂਗੇ ਜਿਹਨਾਂ ਲੋਕਾਂ ਦੀ ਪੈਨਸ਼ਨਾਂ ਬੰਦ ਹੋ ਗਈਆਂ ਸਰਕਾਰੀ ਮਹਿਕਮੇ ਦੀਆਂ ਔਰ ਸਰਕਾਰੀ ਨੌਕਰੀਆਂ ਮਿਲਣਗੀਆਂ ਮੰਨ ਲਓ ਜਿਹੜੀ ਚਾਈਨਾਵਾਂ ਸਾਡੇ ਇੰਡੀਆ ਦੀ ਸਾਡੇ ਭਾਰਤ ਦੀ ਚਾਈਨਾ ਜ਼ਮੀਨ ਦੱਬ ਕੇ ਬੈਠੇ ਐ ਹਜੇ ਤੱਕ ਤੇ ਉਹ ਚੜਾਈ ਨਹੀਂ ਗਏ ਨਾ ਤੋਂ ਗਲਾ ਹੀ ਨਹੀਂ ਮਾਰਦੇ ਭਰਦੇ ਇਹ ਦੱਬ ਲੈਂਦੇ ਕਿਸਾਨਾਂ ਨੂੰ ਜਵਾਨਾਂ ਨੂੰ ਕਿਸਾਨਾਂ ਨੂੰ ਜਵਾਨਾਂ ਨੂੰ ਔਰ ਸਰਕਾਰੀ ਧਾਰੇ ਨੂੰ ਸਾਡੇ ਵਰਗੇ ਗਰੀਬ ਬੰਦਿਆਂ ਨੂੰ ਉਹਨਾਂ ਦੇ ਪਰਚੇ ਪਵਾ ਦਿੰਦੇ ਆ ਕਿਤੇ ਡੀਸੀ ਨੂੰ ਕਹਿ ਕੇ ਵੱਡੇ ਅਫਸਰ ਪੁਲਿਸ ਨੂੰ ਕਹਿ ਕੇ ਉਹਦੇ ਉਹਨੂੰ ਕਹਿ ਕੇ ਕਰਵਾ ਕੇ ਸਟੇਟਮੈਂਟ ਦੀ ਗੱਲ ਪੁੱਛੀ ਤੁਸੀਂ ਕਹਿ ਰਹੇ ਕਿ ਚੰਨੀ ਸੀਐਮ ਮਨਨ ਮਤਲਬ ਉਹਨਾਂ ਨੇ ਗਲਤ ਸਟੇਟਮੈਂਟ ਦਿੱਤੀ ਨਹੀਂ ਉਹਨਾਂ ਨੂੰ ਪਤਾ ਨਹੀਂ ਸੀਗਾ ਸਟੇਟਮੈਂਟ ਦਾ ਪੂਰੀ ਸਟੇਟਮੈਂਟ ਮੇਰੇ ਕੋਲ ਸੀਗੀ ਮਤਲਬ ਕਿ ਮੈਨੂੰ ਨਹੀਂ ਪਤਾ ਕਿਉਂ ਕਿਹਾ ਪਰ ਮੈਂ ਪੀਐਮ ਨਹੀਂ ਬਣ ਸੀਐਮ ਨਹੀਂ ਬਣ ਜੰਦਾ ਮੈਂ ਪੀਐਮ ਬਣਨਾ ਚਾਹੁੰਦਾ ਯਾਰ ਮੇਰੇ ਪੀਐਮ ਬਣ ਕੇ ਦਿਖਾਉਂਗਾ ਮੈਂ ਤਾਂ ਹੀ 4 ਘੰਟੇ ਤੇ ਇੰਨੇ ਮੇਰ ਕਰੂੰਗਾ ਕਿ ਯਾਨੀ ਕਿ ਐਮਪੀ ਐਮਐਲਏ ਔਰ ਕਾਉਂਸਲਰ ਸਰਪੰਚ ਸਾਰੇ ਮੇਰੇ ਨਿਗ੍ਹਾ ਦੇ ਵਿੱਚ ਹੋਊਗੇ ਯਾਨੀ ਕਿ ਓਦਾਂ ਵੱਡਾ ਓਦਾਂ ਮੈਂ ਚਾਹੁੰਦਾ ਮੈਂ ਇਸ ਵਾਰ ਜਿਹੜੀ ਜਿੰਨੀ ਚੋਣਾ ਹੋ ਰਹੀਆਂ ਵਿੱਚ ਕੋਈ ਤੁਸੀਂ ਬੰਦਾ ਖੜਾ ਕੀਤਾ ਹੈ ਆਪਣਾ ਹੁਣ ਦੇਖੋ ਜੀ ਮੈਂ ਤੇ ਬੰਦੇ ਦੋ ਖੜੇ ਕੀਤੇ ਹਾਂ ਸਾਡਾ ਮੁੰਡਾ ਮੰਤਰੀ ਹੈ ਇਹ ਮੰਤਰੀ ਸਾਡੇ ਦੇਸ਼ ਦਾ ਮੰਤਰੀ ਬਣੂਗਾ ਇਹ ਆਪਾਂ ਵਾਦਾ ਕਰਦੇ ਆਂ ਇਹਦਾ ਨਹੀਂ ਨਹੀਂ ਮੈਂ ਬਣੂਗਾ ਜੀ ਇਹ ਵੀ ਮੈਨੂੰ ਬਣੂਗਾ ਤੇ ਮੈਂ ਵੀ ਦੱਸ ਵੀ ਆਪਣਾ ਨਾਮ ਪਾਈ ਕਰਕੇ ਬੁੱਤ ਆਪਣਾ ਨਾਮ ਦੱਸੋ ਮੰਤਰੀ ਉਹ ਉੱਠ ਕੇ ਰੱਖ ਨਾ ਉੱਠ ਕੇ ਦੱਸ ਮੰਤਰੀ ਇਹ ਮੇਰੇ ਨਾਮ ਅਗਲੀ ਵਾਰ ਦੇਖੋ ਮੈਂ ਜੇ ਨਾਰਿਆ ਤੇ ਮੇਰਾ ਮੁੰਡਾ ਮੰਤਰੀ ਬਣੂਗਾ ਔਰ ਪ੍ਰਧਾਨ ਮੰਤਰੀ ਬਣੂਗਾ ਇਹ ਤਾਂ ਬਹੁਤ ਛੋਟਾ ਭਾਜੀ ਕਿਉਂ ਆਪਾਂ ਕੋਸ਼ਿਸ਼ ਕਰ ਰਹੇ ਜੇ ਸਾਡੇ ਘਰ ਦੇ ਚਾਰ ਬੋਟਾ ਨਹੀਂ ਨਪਈਆਂ ਤੇ ਆਪਾਂ ਵੱਡੇ ਉਹਦੇ ਨੂੰ ਆਪਾਂ ਛੋਟੇ ਮੋਟੇ ਹੱਥ ਨਹੀਂ ਮਾਰਾ ਹੁਣ ਹੁਣ ਆਪਾਂ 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 ਕਿਉਂ ਬਣੀਏ ਪੀ ਆਹ ਵਾਲਾ ਹਾਜੀ ਅਸੀਂ ਬਣਾਂਗੇ ਸਿੱਧਾ ਪੀਐਮ ਬਣਾਂਗੇ ਆਈਸੀਐਮ ਕਿਉਂ ਬਣੀਏ ਛੋਟੇ ਉਹਦੇ ਤਾਂ ਕਿਉਂ ਜਾਈਏ ਅਸੀਂ ਵੱਡੇ ਉਹਦੇ ਦੇਖਾਂਗੇ ਨਾ ਸਿੱਧਾ ਹੀ ਤੇ ਇਸ ਕਰਕੇ ਆਪਾਂ ਇਹ ਕੋਸ਼ਿਸ਼ ਆ ਕਿ ਸਾਤ ਬਹੁਤ ਹੀ ਦੇ ਨਹੀਂ ਬਣਨ ਸਿਰ ਬੰਨਾ ਪਾ 4 ਘੰਟੇ ਵਾਸਤੇ ਆ ਪੀਐਮ 4 ਘੰਟੇ ਵਰ ਬਣ ਕੇ ਇੰਡੀਆ ਮੀਟ ਕਰਕੇ ਆਪਣੇ ਦੇਸ਼ ਚ ਵਾਪਸ ਆਏ ਨਾ ਸਾਡਾ ਦੇਸ਼ ਅਮਰੀਕਾ ਤੋਂ ਅੱਗੇ ਆ ਕੈਨੇਡਾ ਤੋਂ ਅੱਗੇ ਆ ਇੰਗਲੈਂਡ ਤੋਂ ਅੱਗੇ ਆ ਸਿਰ ਸਾਡੇ ਦੇਸ਼ ਦੀ ਜਿਹੜੀ ਰਾਜਨੀਤੀ ਆ ਇੰਡੀਆ ਨੂੰ ਪਰਦੇਸ਼ ਨੂੰ ਮਾਰ ਦੇਦੀ ਹੈ ਜੀ ਅੱਛਾ ਤੇ ਆਪਾਂ ਇਸ ਕਰਕੇ ਪੂਰਾ ਸਾਥ ਨਾਲ ਪੂਰੇ ਜੋਹਰ ਨਾਲ ਲੱਗੇ ਆ ਜੀ ਇੱਕ ਵਾਰੀ ਸਾਨੂੰ ਇੱਕ ਮੌਕਾ ਚਾਹੀਦਾ ਬਸ ਅੱਛਾ ਮਤਲਬ ਕਿ ਤੁਸੀਂ 4 ਘੰਟੇ ਲਈ ਕਹਿ ਰਹੇ ਕਿਵੇਂ ਬਣੋਗੇ 4 ਘੰਟੇ ਲਈ ਕੌਣ ਬਣਾਏਗਾ ਤੇ ਫਿਰ 4 ਘੰਟੇ ਬਾਅਦ ਕੌਣ ਰਹੇਗਾ ਦੇਖੋ ਜੀ ਇੰਨੀ ਮਹਿੰਗਾਈ ਰਹੀ ਤੇ ਲੋਕਾਂ ਨੇ ਵੋਟ ਨਹੀਂ ਪਾਈ ਲੋਕਾਂ ਨੇ ਕੁਝ ਹੋਰ ਹੀ ਪਾਇਆ ਕਿਸੇ ਪਾਰਟੀ ਨੂੰ ਨਹੀਂ ਪਾਈ ਅੱਛਾ ਕਿਉਂਕਿ ਜੇ ਦੇਖੋ ਸਾਡੇ ਪਿਆਜ਼ ਇੰਨੇ ਮਹਿੰਗੇ ਆਲੂ ਇੰਨੇ ਮਹਿੰਗੇ ਆ ਰਾਸ਼ਨ ਇੰਨਾ ਮਹਿੰਗਾ ਹੋ ਗਿਆ ਵਾ ਕਿ ਜੇ ਦੱਸੇ ਬੱਸਾਂ ਦਾ ਕਿਰਾਇਆ ਇੰਨਾ ਮਹਿੰਗਾ ਲੁਧਿਆਣ ਦਾ ਟੂਲ ਟੈਕਸ ਦਾ ਸਭ ਤੋਂ ਜ਼ਿਆਦਾ ਮਹਿੰਗਾ ਕਿਸੇ ਐਮਪੀ ਨੇ ਕਿਸੇ ਐਮਐਲ ਨੇ ਕਿਹਾ ਤਕਵੀਰ ਦਾ ਮਹਿੰਗਾਈ ਗਰੀਬ ਮਰਦੇ ਪਿਆ ਕੋਈ ਨਹੀਂ ਕਹਿ ਸਕਿਆ ਸਿਵਾਚਰਨ ਜੀ ਚੰਨੀ ਤੋਂ ਅੱਛਾ ਔਰ ਚੰਦਰ ਗਰੇਵਾਲ ਹੋ ਗਿਆ ਚੰਦਰ ਗਰੇਵਾਲੋ ਗਿਆ ਆਕ ਵਾਸਤੇ ਲੜਾਈ ਕਰਦਾ ਬੜਾ ਠੀਕ ਹੈ ਜੀ ਇਕਾ ਰਾਮੂ ਵਾਲਿਆ ਜੀ ਉਹ ਵੀ ਲੜਾਈ ਕਰ ਰਹੇ ਹੱਕ ਵਾਸਤੇ ਹੋਰ ਵੀ ਸਾਡੇ ਕਾਫੀ ਜਿਹੜੇ ਮੇਰਾ ਨਾਮ ਨਹੀਂ ਯਾਦ ਬਸ ਸਾਰੇ ਉਹ ਮਤਲਬ ਲੜ ਰਹੇ ਆ ਇਸ ਪਰਦੇਸ਼ ਵਾਸਤੇ ਅੱਛਾ ਪੰਜਾਬ ਦੇ ਮੁੱਖ ਮੰਤਰੀ ਉਹਨੇ ਕੀ ਕਹਿਣਾ ਜਾਊਂਗੇ ਕਿਉਂਕਿ ਉਹ ਕਹੇਗੇ ਕਿ ਅਸੀਂ ਬਹੁਤ ਸੀ ਸਰਕਾਰੀ ਨੌਕਰੀਆਂ ਦਿੱਤੀਆਂ ਨੇ ਤੇ ਹੁਣ ਜਿੰਨੀ ਚੋਣਾ ਵੀ ਹੋ ਰਹੀਆਂ ਉਹ ਵੀ ਵਾਦੇ ਪੂਰੇ ਕਰ ਰਹੇ ਨੇ ਦਿੱਤੇ ਆਣੇ ਪਰ ਮੈਨੂੰ ਤਾਂ ਸਾਨੂੰ ਦੇ ਨਾ ਮਿਲੀਆਂ ਤੁਸੀਂ ਤਾਂ ਕਹਿ ਰਹੇ ਮੈਂ ਚੋਣਾ ਲੈਣੇ ਵੇ ਨੌਕਰੀ ਵੀ ਮੰਗ ਨਹੀਂ ਨੀ ਨੌਕਰੀ ਸਾਡੇ ਘਰ ਦੇ ਵਿੱਚ ਹੱਥ ਦੇਖੋ ਜੀ ਜੇ ਆਪਾਂ ਹੋਈਏ ਨੇ ਤੇ ਲੋਕਾਂ ਵਾਸਤੇ ਲੜ ਰਹੇ ਆ ਤੇ ਇਹ ਨਹੀਂ ਕਿ ਬੰਦਾ ਕਿ ਮੈਂ ਕਹਿੰਦਾ ਇੱਕ ਵਾਰੀ ਕੇ شریف ਬੰਦੇ ਨੂੰ ਵੋਟ ਪਾ ਕੇ ਜਿਤਾਓ ਫਿਰ ਪਤਾ ਲੱਗੂਆ ਦੇਖੋ ਇਹ ਫੜਾ ਮਰੀਆਂ ਮਾਰ ਦੇ ਗੱਲਾਂ ਬੋ ਕਰਦੇ ਪਰ ਮੈਂ ਕਹਿੰਦਾ ਇੱਕ ਵਾਰੀ ਸਿਰਫ ਇੱਕ ਮੌਕਾ ਮੰਗਦਾ ਇੱਕ ਮੌਕਾ ਜੇ ਮਿਲ ਗਿਆ ਨਾ ਕਿ ਦੇਸ਼ ਤੇ ਭਾਰਤ ਦੇਸ਼ ਇੰਡੀਆ ਯਾਦ ਕਰੇਗਾ ਉਹ ਆਖੇ ਬੰਦਨ ਮੌਕਾ ਮਿਲਿਆ ਜੀ ਔਰ ਮੈਂ ਆਪਣੀ ਗੱਲ ਕੀਤੀ ਹੈ ਜੀ ਜੇ ਕਿਸੇ ਨੂੰ ਬੁਰਾ ਲੱਗਾ ਤੇ ਮੈਂ ਮਾਫੀ ਮੰਗਦਾ ਪਰ ਵੋਟਾਂ ਪਾ ਕੇ ਸਿਰ ਮੈਨੂੰ 4 ਕੇਂਦੇ ਵਾਸਤੇ ਪੀਐਮ ਬਣਾ ਮੈਂ ਚੰਨੀ ਸਾਹਿਬ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਜੀ ਜਿਨ੍ਹਾਂ ਨੇ ਮੈਨੂੰ ਇਨਾ ਆਦਰ ਮਨਦਾ ਵੀ ਸੀਐਮ ਨੀਟੂ ਸ਼ਤਰਾਂ ਨੂੰ ਬਣਾਓ ਪਰ ਮੈਂ ਜੰਨੀ ਸਾਹਿਬ ਪੀਐਮ ਬਣਨਾ ਚਾਹੁੰਦਾ ਮੈਂ ਸੀਐਮ ਬਣਨਾ ਨਹੀਂ ਚਾਹੁੰਦਾ